ਇਤ ਤਸਵੀਰਾਂ ਪਟਿਆਲਾ ਤੋਂ ਦਿਖਾਈਆਂ ਜਾ ਰਹੀਆਂ ਜਿੱਥੇ ਇੱਕ ਬਹੁਤ ਹੀ ਦਰਦਨਾਕ ਹਾਦਸਾ ਵਾਪਰਿਆ ਜਿਸ ਵਿੱਚ ਚਾਰ ਵਿਦਿਆਰਥੀਆਂ ਦੀ ਮੌਤ ਹੋ ਜਾਣ ਦੇ સમાચાર ਪ੍ਰਾਪਤ ਹੋਏ ਹਨ ਦੱਸਦੀ ਹੈ ਕਿ ਮੌਕੇ ਦੀਆਂ ਤਸਵੀਰਾਂ ਪਟਿਆਲਾ ਤੋਂ ਦਿਖਾਈਆਂ ਜਾ ਰਹੀਆਂ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਜੀਵ ਗਾਂਧੀ ਲਾ ਯੂਨੀਵਰਸਿਟੀ ਪਟਿਆਲਾ ਦੇ ਵਿਦਿਆਰਥੀ ਜਿਸ ਵਿੱਚ ਤਿੰਨ ਲੜਕੇ ਅਤੇ ਇੱਕ ਲੜਕੀ ਸਵਾਰ ਸੀ ਕਿਸੇ ਪਾਰਟੀ ਸਮਾਗਮ ਤੋਂ ਘਰ ਵਾਪਸ ਪਰਤ ਰਹੇ ਸਨ ਕਿ ਅਚਾਨਕ ਕਾਰ ਬੇਕਾਬੂ ਹੋ ਕੇ ਕਿਸੇ ਦਰਖਤ ਨਾਲ ਟਕਰਾ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ ਅਤੇ ਮੌਕੇ ਤੇ ਹੀ 14 ਵਿਦਿਆਰਥੀਆਂ ਦੀ ਮੌਤ ਹੋ ਜਾਣ ਦੇ ਜਿਹੜੇ ਸਮਾਚਾਰ ਪ੍ਰਾਪਤ ਹੋਏ ਹਨ ਇਸ ਸਬੰਧੀ ਹਲਕਾ ਪਟਿਆਲਾ ਲੋਕ ਸਭਾ ਸੀਟ ਤੋਂ ਡਾਕਟਰ ਬਲਵੀਰ ਸਿੰਘ ਅਤੇ ਮਹਾਰਾਣੀ ਪ੍ਰਨੀਤ ਕੌਰ ਵੱਲੋਂ ਵੀ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਜਿੱਥੇ ਇੱਕ ਗੱਡੀ ਬੇਕਾਬੂ ਹੋ ਕੇ ਪੇੜ ਨਾਲ ਟਕਰਾ ਗਈ ਔਰ ਮੌਕੇ ਦੀ ਚਾਰ ਵਿਦਿਆਰਥੀਆਂ ਦੀ ਮੌਤ ਹੋ ਜਾਣ ਦੀ ਜਿਹੜੇ ਸਮਾਚਾਰ ਪ੍ਰਾਪਤ ਹੋਏ ਅੰਦਾਜ਼ੇ ਕੀ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਪਟਿਆਲਾ ਤੋਂ ਦਿਖਾਈਆਂ ਜਾ ਰਹੀਆਂ ਜਿੱਥੇ ਇੱਕ ਕਾਰ ਬੇਕਾਬੂ ਹੋ ਜਾ ਕੇ ਪੇੜ ਨਾਲ ਟਕਰਾਈ ਅਤੇ ਉਸ ਵਿੱਚ ਸਵਾਰ ਚਾਰ ਵਿਦਿਆਰਥੀਆਂ ਦੀ ਮੌਤ ਦਰਦਨਾਕ ਮੌਤ ਹੋ ਗਈ ਹੈ ਔਰ ਬੜੇ ਗਹਿਰੇ ਦੁੱਖ ਦਾ ਪ੍ਰਗਟਾਵਾ ਮਹਾਰਾਣੀ ਪੰਨੀਤ ਘੋੜਾ ਤੇ ਡਾਕਟਰ ਬਲਵੀਰ ਸਿੰਘ ਵੱਲੋਂ ਕੀਤਾ ਗਿਆ ਹੈ ਚਾਰ ਚਾਰ ਬੱਚੇ ਸੀਗੇ ਤੇ ਹਜੇ ਆਈ ਵਿਟਨੈਸ ਕੋਈ ਸਾਹਮਣੇ ਨਹੀਂ ਆਇਆ ਤੇ ਫੈਮਿलीज ਨੇ ਜੋ ਸਟੇਟਮੈਂਟ ਦਿੱਤੀ ਹੈ ਉਹਦੇ ਮੁਤਾਬਕ ਉਹ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਚਾਰੇ ਬੱਚਿਆਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ ਕਿੰਨੇ ਮੇਲ ਸੀ ਕਿੰਨੇ ਫੀਮੇਲ ਸੀ ਕਿਹੜੀ ਐਕਸੀਡੈਂਟ ਹੋਇਆ ਕਿਵੇਂ ਹੋਇਆ ਇਹ ਬਕਸ਼ੀয়াল ਰੋਡ ਤੇ ਯੂਨੀਵਰਸਿਟੀ ਤੋਂ ਨਾਲ ਹੀ ਐਕਸੀਡੈਂਟ ਹੋਇਆ ਬੱਚਿਆਂ ਦਾ ਦਰਖਤ ਦੇ ਵਿੱਚ ਗੱਡੀ ਵੱਜੀ ਹੈ ਇੰਡੈਵਰ ਉਹਦੇ ਵਿੱਚ ਚਾਰ ਬੱਚੇ ਸੀਗੇ ਜਿਨ੍ਹਾਂ ਤੇ ਤਿੰਨ ਮੇਲ ਤੇ ਇੱਕ ਫੀਮੇਲ ਸੀਗੇ ਜਿਨ੍ਹਾਂ ਦੀ ਮੌਕੇ ਦਿਮਾਗ ਹੋ ਗਿਆ ਕਾਰਨ ਕਰਕੇ ਕਾਰਨ ਕੀ ਹੈ ਕਾਰਨ ਸ਼ਾਇਦ ਗੱਡੀ ਓਵਰ ਵੈਲਸ ਹੋਈ ਹੈ ਉੱਥੇ ਖੜੇ ਆ ਜੀ ਫੋਰਡ ਐਂਡਿਵਰ ਕਾਰ ਆ ਗਈ ਤੁਸੀਂ ਉਹਦੀ ਹਾਲਤ ਦੇਖ ਲਓ ਸਟੀਲ ਜਿਹੜੀ ਹੈਗੀ ਆ ਉਹ ਮਤਲਬ ਉਹਦਾ ਕੁਝ ਨਹੀਂ ਬਚਿਆ ਤੇ ਹਿਊਮਨ ਬੋਡੀ ਤਾਂ ਬਹੁਤ ਹੀ ਨਾਜ਼ੁਕ ਆ ਇਨਫੈਕਟ ਮੈਂ ਬੀਿੰਗ ਅ ਡਾਕਟਰ ਜਿਹੜਾ ਸਾਡਾ ਬ੍ਰੇਨ ਆ ਨਾ ਜੀ ਇਹ ਇਟਸ ਲਾਈਕ ਅ ਸਾਮੀ ਸੋਲਿਡ ਸਟਰਕਚਰ ਬਣ ਉਹਨਾਂ ਨੂੰ ਮਤਲਬ ਕਈ ਵਾਰੀ ਕੀ ਹੁੰਦਾ ਕਿ ਇੱਕ ਸ਼ੀਰਿੰਗ ਫੈਕਟਰ ਹੁੰਦਾ ਜਦੋਂ ਗੱਡੀ ਘੁੰਮਦੀ ਆ ਨਾ ਜੀ ਉਹ ਅੰਦਰੋਂ ਬ੍ਰੇਨ ਸਾਰਾ ਘੁੰਮ ਜਾਂਦਾ ਐਂਡ ਬਾਹਰ ਕੋਈ ਇੰਜਰੀ ਨਹੀਂ ਹੁੰਦੀ ਡੈਥ ਹੋ ਜਾਂਦੀ ਆ ਆਹ ਤਾਂ ਜਿਹੜਾ ਜਿਹੜਾ ਐਕਸੀਡੈਂਟ ਹੈ ਇਹਦੇ ਚ ਤਾਂ ਬਚਣ ਦਾ ਕੋਈ ਚਾਂਸ ਨਹੀਂ ਆ ਨਾ ਔਰ ਇਹ ਟ ਐਂਡ ਦੇ ਹੈਡ ਅ ਪਾਰਟੀ ਪਾਰਟੀ ਕਰਕੇ ਆ ਰਹੇ ਸੀਗੇ ਦੋ ਤਿੰਨ ਕਾਰਾਂ ਸੀ ਔਰ ਪੇਰੈਂਟਸ ਨੇ ਦੇਖੋ ਉਹਨਾਂ ਨੇ ਬੱਚਿਆਂ ਨੂੰ ਸ਼ਾਇਦ ਇਹ ਸੋਚ ਕੇ ਵੀ ਬੱਚੇ ਜਿਹੜੇ ਹੈਗੇ ਹਨ ਵੀ ਆਪਣਾ ਪ੍ਰੈਸ਼ੀਅਸ ਹੁੰਦਾ ਜੀ ਹਰ ਇੱਕ ਬੱਚਾ ਮੈਂ ਵੀ ਇਹੀ ਕੀਤਾ ਸੀ ਮੇਰਾ ਬੇਟਾ ਬਹੁਤ ਇਨਸਿਸਟ ਕੀਤਾ ਕਿ ਮੈਂ ਮੋਟਰਸਾਈਕਲ ਲੈਣਾ ਹੈ ਨਾ ਬੇਟੇ ਮੈਂ ਇਨਸਿਸਟ ਕੀਤਾ ਜਦੋਂ ਨੇ ਗ੍ਰੈਜੂਏਸ਼ਨ ਕਰਕੇ ਪੀਜੀ ਕਰਨ ਗਿਆ ਆਈ ਬੌਟ ਹਿਮ ਅ ਕਾਰ ਬਟ ਮੈਂ ਤੋ ਇੱਕੋ ਪ੍ਰੋਮਿਸ ਲਿਆ ਸੀ ਕਿ ਬੇਟੇ ਤੂੰ ਮੇਰੀ ਕਸਮ ਖਾ ਲਾ ਤੂੰ दारू ਵੀ ਕਦੇ ਗੱਡੀ ਨਿਕਸਵਾਏਗਾ ਨਾ ਕਿਸੇ ਦੀ ਗੱਡੀ 'ਚ ਬੈਠੇਗਾ ਜਿਹੜਾ दारू ਪੀ ਕੇ ਚਲਾ ਦੇਣਾ ਉਹ ਹੀ ਕਾਟਸ ਪ੍ਰੋਮਿਸ ਐਂ ਅਤੇ ਮੈਨੂੰ ਬਾਅਦ ਚੋਂ ਦੱਸਿਆ ਕਿ ਉਹਦਾ ਉਹਦਾ ਵੀ ਇੱਕ ਐਕਸੀਡੈਂਟ ਹੋਇਆ ਸੀਗਾ ਉਹ ਦੋਸਤਾਂ ਦੇ ਮੋਟਰਸਾਈਕਲ ਤੇ ਸੀਗਾ ਬਟ ਸਾਡੇ ਮੇਰੇ ਕੋਲ ਸਕੇਪ ਪਾ ਲੋ ਨਾ ਆਪਾਂ ਨੂੰ ਹਿਊਮਨ ਲਾਈਫ ਇਜ਼ ਵੈਰੀ ਪ੍ਰੈਸ਼ੀਅਸ ਆਪਣੇ ਪੇਰੈਂਟਸ ਬਾਰੇ ਵੀ ਸੋਚੋ ਜਿਹੜੇ ਤੁਹਾਨੂੰ ਗੱਡੀ ਲੈ ਕੇ ਦਿੰਦੀ ਆ ਜਿਹੜੇ ਤੁਹਾਨੂੰ ਪੜਾ ਰਿਹਾ ਵੇਟ ਕਰ ਰਹੇ ਆ ਔਰ ਉਹਨਾਂ ਤੇ ਮਤਲਬ ਆਈ ਡੋਨਟ ਹੈਵ ਦਾ ਵਰਡਸ ਟੂ ਕੰਸੋਲ ਥੈਮ ਮਾਈ ਹਾਰਟ ਗੋਜ਼ ਆਊਟ ਟੂ ਥੈਮ ਮੈਂ ਸਿਰਫ ਰੱਬ ਦੇ ਅੱਗੇ ਅਰਦਾਸ ਹੀ ਕਰ ਸਕਦਾ ਕਿ ਵਾਹਿਗੁਰੂ ਉਹਨਾਂ ਨੂੰ ਇਹ ਤਾਂ ਮਤਲਬ ਅਨਬੀਅਰੇਬਲ ਆ ਵੀ ਉਹਨਾਂ ਨੂੰ ਵਾਹਿਗੁਰੂ ਸ਼ਕਤੀ ਬਖਸ਼ੇ ਉਹਨ ਇਹ ਪਹਾੜਾ ਮੰਨਣਾ ਬਹੁਤ ਔਖਾ ਜੀ ਕਹਿਣਾ ਬਹੁਤ ਸਾਨਾ ਇਹ ਪਹਾੜਾ ਸਭ ਤੋਂ ਔਖਾ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਪਹਾੜਾ ਹੈ ਕਿ ਜਦੋਂ ਬਾਪ ਨੂੰ ਆਪਣੇ ਬੇਟੇ ਦੀ ਹੱਥੀਂ ਚੱਕਣੀ ਪਾਜੇ ਆਰਮੀ ਜਦੋਂ ਮੈਂ ਸਮਝ ਸਕਦਾ ਹਾਂ ਜੀ ਕਿ ਜੇ ਦੂਜੇ ਦੇਸ਼ ਦੇ ਫੌਜ ਨੇ ਹਮਲਾ ਕਰਤਾ ਉੱਥੇ ਸਾਡੇ ਬੱਚੇ ਨੂੰ ਸ਼ਹੀਦ ਹੋਣਾ ਪੈਂਦਾ ਆ ਸੜਕਾਂ ਦੇ ਉੱਤੇ ਤਾਂ ਇਟਸ ਆਲ ਨੈਕਸੈਪਟੇਬਲ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਰਿਸਪੋਨਸੀਬਲੀ ਬਿਹੇਵ ਕਰੋ ਕਿ ਮੈਂ ਆਜੂੜ ਕੇ ਬੇਇਤੀ ਕਰਦਾ ਸਾਡੇ ਬੱਚੇ ਹੋ ਸਾਡੇ ਤੁਸੀਂ ਮਾਂ-ਬਾਪ ਦਾ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਫਿਊਚਰ ਤੁਸੀਂ ਹੋ ਬੋਲੋ ਤੁਸੀਂ ਆਰ ਦਾ ਫਿਊਚਰ ਸਿਟੀਜ਼ ਥੋੜੀ ਜਿੰਮੇਵਾਰੀ ਤੁਸੀਂ ਵੀ ਲਓ ਔਰ ਮੈਂ ਪੇਰੈਂਟਸ ਨੂੰ ਵੀ ਕਹਿਣਾ ਜੀ ਕਿ ਔਰ ਟੀਚਰਸ ਨੂੰ ਵੀ ਕਹੂੰਗਾ ਕਿ ਨਾ ਇਹਨਾਂ ਨੂੰ ਰੈਗੂਲਰਲੀ ਜਿਹੜਾ ਹੈਗਾ ਸ਼ਾਇਦ ਸਾਨੂੰ ਉਹਨਾਂ ਦੇ ਨਾਲ ਇੰਟਰੈਕਟ ਜ਼ਿਆਦਾ ਕਰਨਾ ਚਾਹੀਦਾ ਇਹ ਲਾਜ ਯੂਨੀਵਰਸਿਟੀ ਦੇ ਸੀਗਾ ਜੀ ਰਿਸੀਵ ਕਰਦੇ ਨੇ ਇਟਸ ਅ ਵੈਰੀ ਪ੍ਰੈਸਟਿਜੀਅਸ ਯੂਨੀਵਰਸਿਟੀ ਐਟ ਦ ਐਡਮਿਸ਼ਨ ਲੈਣੀ ਨੇ ਇਸ ਔਕੇ ਦੀ ਅਜੇ ਤੁਸੀਂ ਪਤਾ ਨਹੀਂ ਕਿਹੜੀ ਕਿਹੜੀਆਂ ਹਾਰਡਲ ਕ੍ਰੋਸ ਕਰਕੇ ਇੱਕ ਪ੍ਰੈਸਟਿਜੀਅਸ ਯੂਨੀਵਰਸਿਟੀ ਚ ਜਾਓਗੇ देयर इज अ ਵੈਰੀ ਬ੍ਰਾਈਟ ਫਿਊਚਰ ਹੈ ਇਨ ਆਫ ਯੂ ਤੁਸੀਂ ਬਹੁਤ ਤੁਸੀਂ ਬਹੁਤ ਅੱਗੇ ਤੱਕ ਜਾਣਾ ਤੁਹਾਡੇ ਵਿੱਚੋਂ ਕੁਝ ਬੰਦੇ ਸੁਪਰੀਮ ਕੋਰਟ ਦੇ ਜਜਸ ਤੱਕ ਜਾਣਗੇ ਕੋਈ ਹਾਈ ਕੋਰਟ ਦਾ ਜੱਜ ਹੋਏਗਾ ਕੋਈ ਐਮੀਨੈਂਟ ਐਡਵੋਕੇਟ ਹੋਏਗਾ ਕੋਈ ਸੋਸ਼ਲ ਰਿਫਾਰਮਰ ਹੋਏਗਾ ਤੇ ਤੁਸੀਂ ਤਾਂ ਸਮਾਜ ਨੂੰ ਸੰਭਾਲਣਾ ਹੈ ਤੁਸੀਂ ਖੁਦ ਨੂੰ ਸੰਭਾਲੋ ਤੇ ਤਾਂ ਹੀ ਤੁਸੀਂ ਸਮਾਜ ਨੂੰ ਸੰਭਾਲੋਗੇ ਫਿਰ ਕਾਰਨ ਕੀ ਕੀਆ ਕਿ ਬੱਚੇ ਪੜ੍ਹਦੇ ਆ ਸਾਰਾ ਕੁਝ ਕਰਦੇ ਆ ਸਾਰਾ ਕੁਝ ਠੀਕ ਕਰਦੇ ਆ ਐਗਜ਼ਾਮ ਖਤਮ ਹੋਇਆ ਉਸ ਦਿਨ ਵੀ ਚਲੋ ਲੈਟਸ ਅਪ ਲੈਟਸ ਪਾਰਟੀ ਪਾਰਟੀ ਹਾਰਡ ਇੱਕ ਵਾਰੀ ਕੋਈ ਕੰਟਰਮ ਇਹੋ ਜਿਹੇ ਬਣਾਉਂਦੇ ਆ ਜਿਹੜੇ ਜਿਹੜੇ ਉਹਦਾ ਟੀਵੀ ਦਾ ਵੀ ਦੂਜੇ ਦਾ ਵੀ ਇਨਫਲੂਐਂਸ ਕਰ ਸਕਦੇ ਪਾਰਟੀ ਹਾਰਡ ਐਂd ਉਸ ਤੋਂ ਬਾਅਦ ਡਰਾਈਵ ਕਰ ਰਹੇ ਆ ਜੀ ਤੇ ਜਦੋਂ ਤੁਸੀਂ दारू ਪੀਤੇ ਹੁੰਦੀ ਆ ਸਪੀਡ ਤੋਂ ਫਿਰ ਮਜ਼ਾ ਆਉਂਦਾ ਉਹਦੇ 'ਚ ਇਟ ਰੀਲਸ ਐਂd ਇਟ ਕਿਲਜ਼ ਐਟ ਦ ਸੇਮ ਟਾਈਮ ਇਹ ਉਹਦੀ ਐਗਜ਼ਾਮਪਲ ਆ ਜੀ ਵਾਲੋ तो आई रिक्वेस्ट के जी अपने जोड़े टीचरस है पेरेंट्स है दे शुड स्पेंड मोर क्वालिटी टाइम विद दर किड्स और वेल अपॉन दैम एंड मैं भी कोशिश करा जी एज ए पीपल्स रिप्रजेंटेटिव सत श्रीकाल रात एक बहुत ही भयानक एक्सीडेंट होया और बहुत दुख भरी खबर आई कि चार बच्चे साढ़े राजीव गांधी लॉ इंस्टीट्यूट तो उस हादसे से गुजर गए ਇੱਕ ਲੜਕੀ ਸੀ ਤੇ ਲੜਕੇ ਸੀ ਮੇਰੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦੇ ਸਾਰੇ ਪਰਿਵਾਰਾਂ ਦੇ ਨਾਲ ਬਹੁਤ ਬਹੁਤ ਅਫਸੋਸ ਔਰ ਇਹ ਇੱਕ ਜਿਹੜਾ ਦੁੱਖ ਯੂਨੀਵਰਸਿਟੀ 'ਚ ਹੋਇਆ ਸਾਰੇ ਉਹਨਾਂ ਦੇ ਜਿਹੜੇ ਨਾਲ ਪੜ੍ਹਦੇ ਸੀ ਉਹਨਾਂ ਨੂੰ ਵੀ ਮੇਰਾ ਬਹੁਤ ਬਹੁਤ ਅਫਸੋਸ ਵਾਈ ਗਰੁੱਪ ਉਹਨਾਂ ਦੇ ਸਿਰ ਤੇ ਉਹਨਾਂ ਦੇ ਪਰਿਵਾਰਾਂ ਦੇ ਸਿਰ ਤੇ ਮਿਹਰ ਪਰਿਆਰ ਹੱਥ ਰੱਖਣ ਔਰ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਜਣਾ। ਤਾਂ